ਇਸ ਵੇਲੇ ਹਰਿਆਣਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ। ਕਾਂਗਰਸੀ ਉਮੀਦਵਾਰ ਦੇ ਕਾਫਲੇ ਦੇ ਉੱਤੇ ਹਮਲਾ ਹੋਇਆ ਹੈ। ਮੋਟਰਸਾਈਕਲ ਦੇ ਉੱਤੇ ਆਏ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਨੇ ਔਰ ਇਸ ਗੋਲੀਬਾਰੀ ਦੇ ਵਿੱਚ ਦੋ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ ਔਰ ਇਸ ਗੰਭੀਰ ਸ਼ਖਸ ਨੂੰ PGI ਚੰਡੀਗੜ੍ਹ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਤਾਂ ਹਰਿਆਣਾ ਦੇ ਵਿੱਚ ਇਹ ਘਟਨਾ ਵਾਪਰੀ ਹੈ। ਕਾਂਗਰਸੀ ਉਮੀਦਵਾਰ ਦੇ ਕਾਫਲੇ ਦੇ ਉੱਤੇ ਹਮਲਾ ਹੋਇਆ ਹੈ ਔਰ ਇੱਥੇ ਬਦਮਾਸ਼ਾਂ ਨੇ ਗੋਲੀਆਂ ਚਲਾਈਆਂ ਨੇ। ਤਾਂ ਗੋਲੀਆਂ ਦੀ ਆਵਾਜ਼ ਸੁਣਨ ਤੋਂ ਬਾਅਦ ਇੱਥੇ ਸਹਿਮ ਪਾਇਆ ਗਿਆ ਔਰ ਇਸ ਤੋਂ ਬਾਅਦ ਦੋ ਲੋਕ ਜ਼ਖਮੀ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਹਾਲਤ ਬੇਹੱਦ ਗੰਭੀਰ ਦੱਸੀ ਜਾ ਰਹੀ ਹੈ ਔਰ ਗੰਭੀਰ ਸ਼ਖਸ ਨੂੰ ਹੁਣ ਚੰਡੀਗੜ੍ਹ PGI ਲਈ ਰੈਫਰ ਕੀਤਾ ਗਿਆ ਹੈ ਔਰ ਉਸ ਦੇ ਢਿੱਡ ਦੇ ਲਾਗੇ ਗੋਲੀ ਲੱਗੀ ਦੱਸੀ ਜਾ ਰਹੀ ਹੈ। ਇਸ ਤੋਂ ਬਾਅਦ ਪੁਲਿਸ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਗੋਲੀਬਾਰੀ ਹੋਈ ਹੈ। ਇਸ ਦੇ ਵਿੱਚ ਕਾਫਲੇ ਦੇ ਵਿੱਚ ਮੌਜੂਦ ਇੱਕ ਸਮਰਥਕ ਨੂੰ ਗੋਲੀ ਲੱਗੀ ਹੈ। ਉਸ ਨੂੰ ਗੰਭੀਰ ਹਾਲਤ ਦੇ ਵਿੱਚ ਸਥਾਨਕ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਉਸ ਨੂੰ PGI ਰੈਫਰ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ। ਤਾਂ ਵਧੇਰੇ ਜਾਣਕਾਰੀ ਲਈ ਪੱਤਰਕਾਰ ਰਾਘਵ ਵਿਜ ਸਾਡੇ ਨਾਲ ਜੁੜ ਚੁੱਕੇ ਨੇ ਅੰਬਾਲਾ ਤੋਂ। ਰਾਘਵ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਹਮਲਾ ਹੋਇਆ ਹੈ।
जी बिल्कुल, आपको बताना चाहेंगे कांग्रेस प्रत्याशी जो प्रदीप चौधरी हैं, कालका से प्रत्याशी हैं, उनके काफिले के ऊपर जो है गोली चलाई गई है। रायपुर के गांव गलोली में गोली चलाने का मामला जो है सामने आया है और प्रदीप चौधरी के काफिले में मौजूद गोल्डी खेड़ी जो कि उनके समर्थक हैं, उनके ऊपर जो है गोली जो उनको लगी है, उनको जो है उपचार के लिए PGI में रेफर कर दिया गया है। हालांकि फायरिंग करने वालों के बारे में जो है अभी किसी भी तरह की कोई सूचना नहीं मिल पाई है। और बता दें गोल्डी को जो गोली लगी है, PGI ਰੈਫਰ ਪ੍ਰਦੀਪ ਚੌਧਰੀ अपने सभी प्रोग्राम जो है कैंसिल कर PGI की तरफ पहुंच चुके हैं।
ਰਾਘਵ, ਇਸ ਵਿਚਾਲੇ ਵੱਡੀ ਖਬਰ ਜਿਹੜੀ ਸੂਤਰਾਂ ਮੁਤਾਬਕ ਇਹ ਵੀ ਸਾਹਮਣੇ ਆਈ ਹੈ ਕਿ ਹੋ ਸਕਦਾ ਹੈ ਕਿ ਇਹ ਜਿਹੜੀ ਗੋਲੀ ਹੈਗੀ ਹੈ ਉਹ ਭੁੱਪੀ ਰਾਣਾ ਗੈਂਗ ਦੇ ਗੁਰਗੇ ਦੇ ਵੱਲੋਂ ਚਲਾਈ ਗਈ ਹੋਵੇ, ਕਿਉਂਕਿ ਗੋਲਡੀ ਦਾ ਪਹਿਲਾਂ ਭੁੱਪੀ ਰਾਣਾ ਗੈਂਗ ਦੇ ਨਾਲ ਝਗੜਾ ਵੀ ਹੋਇਆ ਸੀ ਤੇ ਦੱਸਿਆ ਜਾ ਰਿਹਾ ਕਿ ਗੋਲਡੀ ਦੇ ਉੱਤੇ ਕਈ ਮਾਮਲੇ ਵੀ ਦਰਜ ਨੇ। ਤੇ ਕੀ ਕੁਝ ਵਧੇਰੇ ਜਾਣਕਾਰੀ ਸਾਹਮਣੇ ਆ ਰਹੀ ਹੈ?
जी बिल्कुल, आपको बता दें कि जिस प्रकार से गोल्डी के ऊपर कुछ मामले भी दर्ज हैं और ये रंजिश बताई जा रही है। हालांकि इसकी पुष्टि अभी पुलिस प्रवक्ता द्वारा नहीं की गई है, लेकिन कहीं ना कहीं जो है कयास लगाया जा सकता है कि सूत्रों के हवाले से कि ये जो है पुरानी एक रंजिश है, उसके कारण ही है जो इनके काफिले के ऊपर जो है गोली चलाई गई है। जी।
ਬਿਲਕੁਲ, ਇਸ ਕਾਫਲੇ ਦੇ ਉੱਤੇ ਗੋਲੀ ਚੱਲੀ ਹੈ। ਟਾਰਗੇਟ ਜੋ ਹੈ ਉਹ ਕਾਂਗਰਸ ਦੇ ਉਮੀਦਵਾਰ ਪ੍ਰਦੀਪ ਚੌਧਰੀ ਸੀ ਜਾਂ ਟਾਰਗੇਟ ਕੁਝ ਹੋਰ ਸੀਗਾ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਆ ਸਕੀ?
देखिए, अभी जो है इसके बारे में कोई जानकारी जो है पुलिस मुताबिक जो है सामने नहीं आई है, लेकिन पुलिस प्रवक्ता का कहना है बहुत जल्द जो है पुलिस जो है इसकी जांच कर रही है। लेकिन फिलहाल ये गोली जो है कांग्रेस प्रत्याशी के लिए चलाई गई थी या कोई आपसी रंजिशन थी जो गोल्डी की गोली लगी है, ये अभी किसी तरह की बात जो है सामने पुष्टि नहीं इसकी हो पाई है।
ਜੀ ਸ਼ੁਕਰੀਆ ਅਨਿਲ ਜਾਣਕਾਰੀ ਦੇਣ ਦੇ ਲਈ।
ਤਾਂ ਦੱਸ ਦਈਏ ਕਿ ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਫਾਇਰਿੰਗ ਹੋਈ ਹੈ। ਇਸ ਕਾਫਲੇ ਦੇ ਵਿੱਚ ਮੌਜੂਦ ਇੱਕ ਸਮਰਥਕ ਨੂੰ ਗੋਲੀ ਲੱਗੀ ਹੈ। ਹਾਲਾਂਕਿ ਦੋ ਜਣੇ ਇਸ ਵਿੱਚ ਜ਼ਖਮੀ ਹੋਏ ਨੇ, ਇੱਕ ਦੇ ਜ਼ਿਆਦਾ ਸੱਟਾਂ ਲੱਗੀਆਂ ਤਾਂ ਗੰਭੀਰ ਹਾਲਤ ਦੇ ਵਿੱਚ ਉਸ ਨੂੰ PGI ਰੈਫਰ ਕਰ ਦਿੱਤਾ ਗਿਆ ਹੈ। ਕਾਲਕਾ ਵਿਧਾਨ ਸਭਾ ਤੋਂ ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਰਾਏਪੁਰ ਰਾਣੀ ਦੇ ਨੇੜੇ ਭਰੋਲੀ ਪਿੰਡ ਦੇ ਵਿੱਚ ਬਾਈਕ ਸਵਾਰ ਕੁਝ ਹਮਲਾਵਰਾਂ ਨੇ ਗੋਲੀਆਂ ਚਲਾਈਆਂ ਨੇ ਔਰ ਫਾਇਰਿੰਗ ਕਰਨ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ ਔਰ ਸੂਤਰਾਂ ਦੇ ਮੁਤਾਬਕ ਵੱਡੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਗੋਲਡੀ ਦੇ ਉੱਤੇ ਗੋਲੀ ਗੈਂਗਸਟਰ ਭੁੱਪੀ ਰਾਣਾ ਗੈਂਗ ਦੇ ਗੁਰਗਿਆਂ ਨੇ ਚਲਾਈ ਹੋ ਸਕਦੀ ਹੈ, ਕਿਉਂਕਿ ਗੋਲਡੀ ਦਾ ਪਹਿਲਾਂ ਵੀ ਭੁੱਪੀ ਰਾਣਾ ਗੈਂਗ ਦੇ ਨਾਲ ਝਗੜਾ ਹੋਇਆ ਸੀ। ਤਾਂ ਜ਼ਖਮੀ ਸਮਰਥਕ ਦੀ ਪਹਿਚਾਣ ਗੋਲਡੀ ਦੇ ਰੂਪ ਦੇ ਵਿੱਚ ਹੋਈ ਹੈ। ਉਹ ਕਾਲਕਾ ਦੇ ਖੇੜੀ ਪਿੰਡ ਦਾ ਰਹਿਣ ਵਾਲਾ ਹੈ। ਤਾਂ ਉਸ ਦੇ ਉੱਪਰ ਰਾਏਪੁਰ ਰਾਣੀ ਥਾਣੇ ਦੇ ਵਿੱਚ ਅਪਰਾਧਿਕ ਮਾਮਲੇ ਵੀ ਦਰਜ ਦੱਸੇ ਜਾ ਰਹੇ ਨੇ, ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਹੈ। ਤਾਂ ਹਾਲ ਹੀ ਦੇ ਵਿੱਚ ਉਸ ਦੇ ਕੋਲੋਂ ਇੱਕ ਪਿਸਟਲ ਤੇ ਕਾਰਤੂਸ ਵੀ ਬਰਾਮਦ ਹੋਇਆ ਸੀ। ਤਾਂ ਪੁਲਿਸ ਮਾਮਲੇ ਦੀ ਜਾਂਚ ਦੇ ਵਿੱਚ ਜੁਟੀ ਹੋਈ ਹੈ। ਪਰ ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ, 5 ਤਰੀਕ ਨੂੰ ਵੋਟਾਂ ਪੈਣੀਆਂ ਨੇ, 8 ਤਰੀਕ ਨੂੰ ਨਤੀਜੇ ਆਉਣੇ ਨੇ। ਪਰ ਇਸ ਤੋਂ ਪਹਿਲਾਂ ਇਹ ਗੋਲੀਬਾਰੀ, ਉਹ ਵੀ ਕਾਂਗਰਸੀ ਉਮੀਦਵਾਰ ਦੇ ਕਾਫਲੇ ਦੇ ਉੱਤੇ ਗੋਲੀਬਾਰੀ ਹੋਣਾ ਆਪਣੇ ਆਪ ਲਾਅ ਐਂਡ ਆਰਡਰ ਦੇ ਉੱਤੇ ਵੱਡੇ ਸਵਾਲ ਖੜੇ ਕਰਦਾ ਹੈ। ਗੋਲੀ ਲੱਗੀ ਦੱਸੀ ਜਾ ਰਹੀ ਹੈ। ਇਸ ਤੋਂ ਬਾਅਦ ਪੁਲਿਸ ਵੀ ਮਾਮਲੇ ਦੀ ਜਾਂਚ ਦੇ ਵਿੱਚ ਜੁਟ ਗਈ ਹੈ ਔਰ ਦੱਸਿਆ ਜਾ ਰਿਹਾ ਕਿ ਹਰਿਆਣਾ ਦੇ ਵਿੱਚ ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਗੋਲੀਬਾਰੀ ਹੋਈ ਹੈ। ਇਸ ਦੇ ਵਿੱਚ ਕਾਫਲੇ ਦੇ ਵਿੱਚ ਮੌਜੂਦ ਇੱਕ ਸਮਰਥਕ ਨੂੰ ਗੋਲੀ ਲੱਗੀ ਹੈ। ਉਸ ਨੂੰ ਗੰਭੀਰ ਹਾਲਤ ਦੇ ਵਿੱਚ ਸਥਾਨਕ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿਸ ਤੋਂ ਬਾਅਦ ਉਸ ਨੂੰ PGI ਰੈਫਰ ਕੀਤਾ ਗਿਆ ਚੰਡੀਗੜ੍ਹ ਦੇ ਵਿੱਚ। ਤਾਂ ਵਧੇਰੇ ਜਾਣਕਾਰੀ ਲਈ ਪੱਤਰਕਾਰ ਰਾਘਵ ਵਿਜ ਸਾਡੇ ਨਾਲ ਜੁੜ ਚੁੱਕੇ ਨੇ ਅੰਬਾਲਾ ਤੋਂ। ਰਾਘਵ, ਕੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ? ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਹਮਲਾ ਹੋਇਆ ਹੈ।
जी बिल्कुल, आपको बताना चाहेंगे कांग्रेस प्रत्याशी जो प्रदीप चौधरी हैं, कालका से प्रत्याशी हैं, उनके काफिले के ऊपर जो है गोली चलाई गई है। रायपुर के गांव गलोली में गोली चलाने का मामला जो है सामने आया है और प्रदीप चौधरी के काफिले में मौजूद गोल्डी खेड़ी जो कि उनके समर्थक हैं, उनके ऊपर जो है गोली जो उनको लगी है, उनको जो है उपचार के लिए PGI में रेफर कर दिया गया है। हालांकि फायरिंग करने वालों के बारे में जो है अभी किसी भी तरह की कोई सूचना नहीं मिल पाई है। और बता दें गोल्डी को जो गोली लगी है, PGI रेफर प्रदीप चौधरी अपने सभी प्रोग्राम जो है कैंसिल कर PGI की तरफ पहुंच चुके हैं।
ਰਾਘਵ, ਇਸ ਵਿਚਾਲੇ ਵੱਡੀ ਖਬਰ ਜਿਹੜੀ ਸੂਤਰਾਂ ਮੁਤਾਬਕ ਇਹ ਵੀ ਸਾਹਮਣੇ ਆਈ ਹੈ ਕਿ ਹੋ ਸਕਦਾ ਹੈ ਕਿ ਇਹ ਜਿਹੜੀ ਗੋਲੀ ਹੈਗੀ ਹੈ ਉਹ ਭੁੱਪੀ ਰਾਣਾ ਗੈਂਗ ਦੇ ਗੁਰਗੇ ਦੇ ਵੱਲੋਂ ਚਲਾਈ ਗਈ ਹੋਵੇ, ਕਿਉਂਕਿ ਗੋਲਡੀ ਦਾ ਪਹਿਲਾਂ ਭੁੱਪੀ ਰਾਣਾ ਗੈਂਗ ਦੇ ਨਾਲ ਝਗੜਾ ਵੀ ਹੋਇਆ ਸੀ ਤੇ ਦੱਸਿਆ ਜਾ ਰਿਹਾ ਕਿ ਗੋਲਡੀ ਦੇ ਉੱਤੇ ਕਈ ਮਾਮਲੇ ਵੀ ਦਰਜ ਨੇ। ਤੇ ਕੀ ਕੁਝ ਵਧੇਰੇ ਜਾਣਕਾਰੀ ਸਾਹਮਣੇ ਆ ਰਹੀ ਹੈ?
जी बिल्कुल, आपको बता दें कि जिस प्रकार से गोल्डी के ऊपर कुछ मामले भी दर्ज हैं और ये रंजिश बताई जा रही है। हालांकि इसकी पुष्टि अभी पुलिस प्रवक्ता द्वारा नहीं की गई है, लेकिन कहीं ना कहीं जो है कयास लगाया जा सकता है कि सूत्रों के हवाले से कि ये जो है पुरानी एक रंजिश है, उसके कारण ही है जो इनके काफिले के ऊपर जो है गोली चलाई गई है। जी
ਬਿਲਕੁਲ, ਇਸ ਕਾਫਲੇ ਦੇ ਉੱਤੇ ਗੋਲੀ ਚੱਲੀ ਹੈ। ਟਾਰਗੇਟ ਜੋ ਹੈ ਉਹ ਕਾਂਗਰਸ ਦੇ ਉਮੀਦਵਾਰ ਪ੍ਰਦੀਪ ਚੌਧਰੀ ਸੀ ਜਾਂ ਟਾਰਗੇਟ ਕੁਝ ਹੋਰ ਸੀਗਾ, ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਆ ਸਕੀ?
देखिए, अभी जो है इसके बारे में कोई जानकारी जो है पुलिस मुताबिक जो है सामने नहीं आई है, लेकिन पुलिस प्रवक्ता का कहना है बहुत जल्द जो है पुलिस जो है इसकी जांच कर रही है। लेकिन फिलहाल ये गोली जो है कांग्रेस प्रत्याशी के लिए चलाई गई थी या कोई आपसी रंजिशन थी जो गोल्डी की गोली लगी है, ये अभी किसी तरह की बात जो है सामने पुष्टि नहीं इसकी हो पाई है।
ਜੀ, ਸ਼ੁਕਰੀਆ ਅਨਿਲ ਜਾਣਕਾਰੀ ਦੇਣ ਦੇ ਲਈ। ਤਾਂ ਦੱਸ ਦਈਏ ਕਿ ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਫਾਇਰਿੰਗ ਹੋਈ ਹੈ। ਇਸ ਕਾਫਲੇ ਦੇ ਵਿੱਚ ਮੌਜੂਦ ਇੱਕ ਸਮਰਥਕ ਨੂੰ ਗੋਲੀ ਲੱਗੀ ਹੈ। ਹਾਲਾਂਕਿ ਦੋ ਜਣੇ ਇਸ ਵਿੱਚ ਜ਼ਖਮੀ ਹੋਏ ਨੇ, ਇੱਕ ਦੇ ਜ਼ਿਆਦਾ ਸੱਟਾਂ ਲੱਗੀਆਂ ਤਾਂ ਗੰਭੀਰ ਹਾਲਤ ਦੇ ਵਿੱਚ ਉਸ ਨੂੰ PGI ਰੈਫਰ ਕਰ ਦਿੱਤਾ ਗਿਆ ਹੈ। ਕਾਲਕਾ ਵਿਧਾਨ ਸਭਾ ਤੋਂ ਕਾਂਗਰਸੀ ਉਮੀਦਵਾਰ ਪ੍ਰਦੀਪ ਚੌਧਰੀ ਦੇ ਕਾਫਲੇ ਦੇ ਉੱਤੇ ਰਾਏਪੁਰ ਰਾਣੀ ਦੇ ਨੇੜੇ ਭਰੋਲੀ ਪਿੰਡ ਦੇ ਵਿੱਚ ਬਾਈਕ ਸਵਾਰ ਕੁਝ ਹਮਲਾਵਰਾਂ ਨੇ ਗੋਲੀਆਂ ਚਲਾਈਆਂ ਨੇ ਔਰ ਫਾਇਰਿੰਗ ਕਰਨ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ। ਪੁਲਿਸ ਉਹਨਾਂ ਦੀ ਭਾਲ ਦੇ ਵਿੱਚ ਜੁਟੀ ਹੋਈ ਹੈ ਔਰ ਸੂਤਰਾਂ ਦੇ ਮੁਤਾਬਕ ਵੱਡੀ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਹੈ ਕਿ ਗੋਲਡੀ ਦੇ ਉੱਤੇ ਗੋਲੀ ਗੈਂਗਸਟਰ ਭੁੱਪੀ ਰਾਣਾ ਗੈਂਗ ਦੇ ਗੁਰਗਿਆਂ ਨੇ ਚਲਾਈ ਹੋ ਸਕਦੀ ਹੈ, ਕਿਉਂਕਿ ਗੋਲਡੀ ਦਾ ਪਹਿਲਾਂ ਵੀ ਭੁੱਪੀ ਰਾਣਾ ਗੈਂਗ ਦੇ ਨਾਲ ਝਗੜਾ ਹੋਇਆ ਸੀ। ਤਾਂ ਜ਼ਖਮੀ ਸਮਰਥਕ ਦੀ ਪਹਿਚਾਣ ਗੋਲਡੀ ਦੇ ਰੂਪ ਦੇ ਵਿੱਚ ਹੋਈ ਹੈ। ਉਹ ਕਾਲਕਾ ਦੇ ਖੇੜੀ ਪਿੰਡ ਦਾ ਰਹਿਣ ਵਾਲਾ ਹੈ। ਤਾਂ ਉਸ ਦੇ ਉੱਪਰ ਰਾਏਪੁਰ